ਪਿੰਡ ਦੇ ਅੰਦਰ ਲਿਖਿਆ ਸੀ ਕਿ ਸਾਡਾ ਪਿੰਡ ਵਿਕਾਊ ਹੈ, ਉਸ ਨੌਜਵਾਨ ਮੁੰਡੇ ਨੂੰ ਮਿਲ ਕੇ ਆਇਆ। ਉਹਨੇ ਫਿਰ ਆਪਦੀ ਹੱਡ ਬੀਤੀ ਮੈਨੂੰ ਸੁਣਾਈ ਕਿ ਕਿਸ ਪ੍ਰਕਾਰ ਨਸ਼ਾ ਦਾ ਜਿਹੜਾ ਵਪਾਰ ਹੈ ਉਹ ਪੂਰੇ ਜੋਰਾਂ ਸ਼ੋਰਾਂ ਨਾਲ ਸਾਡੇ ਪਿੰਡ ਵਿੱਚ ਚੱਲ ਰਿਹਾ ਹੈ। ਜਿਸ ਪ੍ਰਕਾਰ ਦੇ ਹਾਲਾਤ ਹੈ, ਜਾਣਬੁੱਝ ਕੇ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰਦਾ ਹੈ ਉਹਦੇ ਤੇ ਪੁਲਿਸ ਕਾਰਵਾਈ ਕਰਦੀ ਹੈ। ਮੈਂ ਐਸਐਸਪੀ ਮੈਡਮ ਨਾਲ ਗੱਲ ਕੀਤੀ ਹੈ, ਕਹਿੰਦੇ ਅਸੀਂ ਲਾਈਨ ਹਾਜ਼ਰ ਕਰਤਾ ਐਸਐਚਓ। ਐਸਐਚਓ ਨੂੰ ਡਿਸਮਿਸ ਕਰੋ, ਲਾਈਨ ਹਾਜ਼ਰ ਦਾ ਕੀ ਮਤਲਬ ਹੋਇਆ? ਮੈਂ ਕਹਿੰਦਾ 1.5 ਸਾਲ ਰਹਿ ਗਿਆ ਇਹਨਾਂ ਨੂੰ, ਤਾਂ ਉਹ ਹੈ ਵੀ ਹੁਣ 1.5 ਸਾਲ ਰਹਿ ਗਿਆ, ਆਪੋ ਧਾਪੀ ਪੈ ਗਈ। ਇਹ ਇਹਨਾਂ ਨੂੰ ਚਾਨਣਾ ਵੀ ਸਾਡੇ ਨਾਲ ਕੀ ਹੋਣਾ, ਜਨਤਾ ਨੇ ਪੰਜਾਬ ਦੀ ਨੇ ਕੀ ਕਰਨਾ। ਔਰ ਉਹ ਪਿੰਡ ਦੇ ਲੋਕਾਂ ਦੀ ਹਿਫਾਜ਼ਤ ਕਰਨਾ ਚਾਹੁੰਦਾ ਸੀ ਮੁੰਡਿਆਂ ਕਿ ਪਿੰਡ ਚੋਂ ਨਸ਼ਾ ਵਿਕਣੋਂ ਬੰਦ ਹੋ ਜਾਏ। ਲੇਕਿਨ ਉਹ ਕੀ ਹੋਇਆ ਕਿ ਦੋਵੇਂ ਲੱਤਾਂ ਜਿਹੜੀਆਂ ਉਹ ਗਵਾਉਣੀਆਂ ਪਈਆਂ, ਕਿਉਂਕਿ ਜੇ ਮੀਡੀਆ ਚਾਹੁੰਦੇ ਆ ਤਾਂ ਨਸ਼ਾ ਯੁੱਧ ਨਸ਼ਿਆਂ ਵਿਰੁੱਧ ਦੀ ਪੋਲ ਖੋਲਦੀ ਹੈ, ਨਸ਼ਾ ਤਾਂ ਉਦੋਂ ਵੱਧ ਗਿਆ। ਇਹ ਕਹਿੰਦੇ ਅਸੀਂ ਨਸ਼ਾ ਖਤਮ ਕਰਤਾ ਹੈ। ਸੋ ਇਸ ਤਰ੍ਹਾਂ ਦੇ ਹਾਲਾਤ ਸਮੁੱਚੇ ਪੰਜਾਬ ਦੇ ਹੈ, ਹਰ ਪਿੰਡ ਦੇ ਹੈ।
ਇਹ ਸਰ ਮੈਂ ਚਿੱਟੇ ਦੇ ਵਰਖਲਾਫ ਇੱਕ ਆਵਾਜ਼ ਚੁੱਕਦਾ ਸੀਗਾ, ਇਸ ਕਰਕੇ ਜਿਹੜੇ ਚਿੱਟੇ ਦੇ ਵਪਾਰੀ ਹੈ ਤੇ ਉਹਨਾਂ ਨੇ ਸਰ ਇਹ ਮੇਰਾ ਇਹ ਹਾਲ ਕਰਤਾ ਤੁਹਾਡੇ ਸਾਹਮਣੇ ਹੈ। ਤੇ ਅਸੀਂ ਆਪਣੇ ਪਿੰਡ ਦੇ ਵਿੱਚ ਬੰਦ ਕਰਤਾ ਸੀਗਾ। ਇਹ ਇੱਕ ਪੰਜਾਬ ਪੁਲਿਸ ਦੀ ਸਾਜ਼ਿਸ਼ ਦੇ ਕਾਰਨ ਇਹ ਦੁਬਾਰੇ ਇਹ ਚੱਲ ਪਿਆ। ਕਮੇਟੀਆਂ ਟੁੱਟ ਗਈਆਂ ਪਿੰਡਾਂ ਦੇ ਵਿੱਚੋਂ ਤੇ ਕਾਲੀਆਂ ਭੇਡਾਂ ਜਿਹੜੀਆਂ punjab police ਦੇ ਵਿੱਚ, ਉਹਨਾਂ ਦੇ ਕਾਰਨ ਇਹ ਜਿਹੜੇ ਬੰਦੇ ਨੇ ਮੇਰੇ ਸੱਟ ਮਾਰੀ ਕੁਲਦੀਪ ਸਿੰਘ ਕਾਲਾ, ਇਹ 10 ਸਾਲਾਂ ਤੋਂ ਬਲੈਕ ਕਰ ਰਿਹਾ ਜੀ। ਪਰ ਜਿਹੜਾ ਕੁਲਦੀਪ ਸਿੰਘ ਕਾਲਾ 20,000 ਰੁਪਈਆ 7 ਦਿਨਾਂ ਤੋਂ ਦੇ ਰਿਹਾ ਹੈਗਾ, ਉਹਦੀ ਸੁਣਨਗੇ ਕਿ ਮੇਰੀ ਸੁਣਨਗੇ ਸਰ?
ਜੀ ਮੈਂ ਅੱਜ ਪਿੰਡ ਭਾਈ ਬਖਤੌਰ ਜਿਹੜਾ ਹਲਕਾ ਮੌੜ 'ਚ ਆ, ਉੱਥੇ ਜਾ ਕੇ ਆਇਆ। ਜਿਸ ਨੌਜਵਾਨ ਸਾਥੀ ਨੇ ਥੋੜੇ ਦਿਨ ਪਹਿਲਾਂ, 2 ਦਿਨ ਪਹਿਲਾਂ ਪਿੰਡ ਦੇ ਅੰਦਰ ਲਿਖਿਆ ਸੀ ਕਿ ਸਾਡਾ ਪਿੰਡ ਵਿਕਾਊ ਹੈ, ਉਸ ਨੌਜਵਾਨ ਮੁੰਡੇ ਨੂੰ ਮਿਲ ਕੇ ਆਇਆ। ਉਹਨੇ ਫਿਰ ਆਪਦੀ ਹੱਡ ਬੀਤੀ ਮੈਨੂੰ ਸੁਣਾਈ ਕਿ ਕਿਸ ਪ੍ਰਕਾਰ ਨਸ਼ਾ ਦਾ ਜਿਹੜਾ ਵਪਾਰ ਹੈ ਉਹ ਪੂਰੇ ਜੋਰਾਂ ਸ਼ੋਰਾਂ ਨਾਲ ਸਾਡੇ ਪਿੰਡ ਵਿੱਚ ਚੱਲ ਰਿਹਾ ਹੈ। ਕਹਿੰਦਾ ਸਾਡੀ ਕਮੇਟੀ ਨੇ, ਜਿਹਦੇ ਵਿੱਚ ਇਹ ਫੌਜੀ ਸਾਹਿਬ ਜਿਨ੍ਹਾਂ ਨੂੰ ਮੈਂ ਮਿਲਣਾ ਹੈ, ਇਹ ਵੀ ਤੇ ਨਾਲ ਉਹ ਲੜਕਾ ਵੀ ਉਸ ਕਮੇਟੀ ਸ਼ਾਮਲ ਹੈ, ਲੇਕਿਨ ਇਹ ਬਹੁਤ ਐਕਟਿਵ ਮੈਂਬਰ ਹੈ ਜਿਹੜੇ ਸੂਬੇਦਾਰ ਜਿਨ੍ਹਾਂ ਦੀਆਂ ਲੱਤਾਂ ਤੋੜੀਆਂ। ਕਹਿੰਦੇ ਅਸੀਂ ਪੁਲਿਸ ਨੂੰ ਇਤਲਾਹ ਵੀ ਦਿੱਤੀ ਸੀ 2 ਮਹੀਨੇ ਪਹਿਲਾਂ, ਲੇਕਿਨ ਪੁਲਿਸ ਨੇ ਕੋਈ ਉੱਤਾ ਨਹੀਂ ਕੀਤਾ।
ਤੇ ਹੋਇਆ ਕੀ, ਅਸੀਂ ਨਸ਼ੇ ਦੇ ਖਿਲਾਫ ਲੜਾਈ ਲੜਦੇ ਸਾਂ ਤੇ ਫੌਜੀ ਸਾਹਿਬ ਦੀਆਂ ਘਰ ਆ ਕੇ ਕਿਸ ਪ੍ਰਕਾਰ ਲੱਤਾਂ ਤੋੜਤੀਆਂ, ਡੈਮੇਜ ਕਰਤੀਆਂ, ਤੇ ਐਸਐਚਓ ਕਹਿੰਦਾ ਉਲਟਾ ਮੈਨੂੰ ਦਬਕੇ ਮਾਰ ਰਿਹਾ ਹੈ ਕਿ ਤੂੰ ਮੀਡੀਆ ਦੇ ਸਾਹਮਣੇ ਕਿਉਂ ਗਿਆ? ਕਿਉਂਕਿ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੀ police ਨੇ ਡਰਾ ਰੱਖੇ ਪਿੰਡਾਂ ਦੇ ਲੋਕ ਵੀ ਮੀਡੀਆ ਦੇ ਵਿੱਚ ਕੋਈ ਨਹੀਂ ਜਾਏਗਾ। ਅੱਜ ਵੀ ਕਹਿੰਦੇ ਯੂਟਿਊਬਰਾਂ ਦੇ ਖਿਲਾਫ ਡੀਜੀਪੀ ਨੇ ਮੀਟਿੰਗ ਬੁਲਾਈ ਹੈ ਤਾਂ ਜੋ ਯੁੱਧ ਨਸ਼ੇ ਵਿਰੁੱਧ ਦੀ ਪੋਲ ਨਾ ਖੁੱਲ ਸਕੇ। ਨਸ਼ਾ ਓਨਾ ਹੀ ਹੈ, ਉਦੋਂ ਵੀ ਵੱਧ ਗਿਆ ਹੈ। ਔਰ ਜਿਸ ਪ੍ਰਕਾਰ ਦੇ ਹਾਲਾਤ ਹੈ, ਜਾਣਬੁੱਝ ਕੇ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰਦਾ ਹੈ ਉਹਦੇ ਤੇ police ਕਾਰਵਾਈ ਕਰਦੀ ਹੈ। ਮੈਂ ਐਸਐਸਪੀ ਮੈਡਮ ਨਾਲ ਗੱਲ ਕੀਤੀ ਹੈ, ਕਹਿੰਦੇ ਅਸੀਂ ਲਾਈਨ ਹਾਜ਼ਰ ਕਰਤਾ ਐਸਐਚਓ। ਐਸਐਚਓ ਨੂੰ ਡਿਸਮਿਸ ਕਰੋ, ਲਾਈਨ ਹਾਜ਼ਰ ਦਾ ਕੀ ਮਤਲਬ ਹੋਇਆ? ਜਿਹੜੇ ਐਸਐਚਓ ਨਸ਼ਾ ਵੇਚ ਰਿਹਾ ਹੈ ਤੇ ਉਹਨਾਂ ਤੇ ਪਰਦਾ ਪਾ ਰਹੇ ਹੈ, ਉਹਨਾਂ ਪੁਲਿਸ ਪ੍ਰਸ਼ਾਸਨ ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜੇ ਫੌਜੀ ਸਾਹਿਬ ਵਿਚਾਰੇ ਜਿਨ੍ਹਾਂ ਨੇ ਲੱਤਾਂ ਗਵਾ ਲੀਆਂ, ਕਿਉਂਕਿ ਇੱਥੋਂ ਸੁਨੇਹਾ ਜਾਣਾ ਹੈ ਕਿ ਬਈ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰੇਗਾ ਉਹਦੀਆਂ ਲੱਤਾਂ ਤੋੜ ਦਿੱਤੀਆਂ ਜਾਣਗੀਆਂ। ਸੋ ਉਹਨਾਂ ਤੇ ਸਖਤ ਕਾਰਵਾਈ ਹੋਵੇ। ਬੰਦਾ ਇੱਕ ਫੜਿਆ ਨਹੀਂ, ਇਹਨਾਂ ਦੇ ਪਰਿਵਾਰ ਨੂੰ ਕੋਈ ਨੌਕਰੀ ਦੇਵੇ ਸਰਕਾਰ, ਤੇ ਸਰਕਾਰ ਤੇ ਐਸਐਸਪੀ ਆ ਕੇ ਇੱਥੇ ਮਾਫੀ ਮੰਗਣ, ਜੋ ਹੋਇਆ ਪਿੰਡ 'ਚ ਜਾ ਕੇ, ਪਿੰਡ ਦੀ ਸੱਥ 'ਚ ਜਾ ਕੇ ਮਾਫੀ ਮੰਗਣ। ਅੱਜ ਮੈਂ ਫੌਜੀ ਸਾਹਿਬ ਦਾ ਪਤਾ ਲੈਣ ਆਇਆ ਔਰ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਜੋ ਅਗਲੀ ਰਣਨੀਤੀ ਹੋਏਗੀ ਉਹ ਤੁਹਾਨੂੰ ਦੱਸਾਂਗੇ। ਇਹ ਲੜਾਈ ਅਸੀਂ ਲੜਾਂਗੇ। ਪੰਜਾਬ ਦੇ ਵਿੱਚ ਨਸ਼ਾ, ਮੈਂ ਕਹਿੰਦਾ, ਇਹ ਬੰਦ ਨਹੀਂ ਹੋਇਆ, ਨਾ ਇਹ ਹੋ ਸਕਦਾ।
ਮੌੜ ਮੰਡੀ ਦੇ ਵਿੱਚ, ਮੌੜ ਮੰਡੀ 'ਚ ਤੁਸੀਂ ਜਾ ਕੇ ਆਏ ਹੋ। ਮੌੜ ਮੰਡੀ ਦੇ ਵਿੱਚ ਇਸ ਤੋਂ ਪਹਿਲਾਂ ਵੀ ਹੋਰ ਇੱਕ ਚੈਰਿਸ ਗੋਇਲ ਨਾਂ ਦਾ ਮੁੱਦਾ ਸੀਗਾ, ਜਿਹੜੀ ਲੜਕੀ ਸੀ ਉਹਦੇ ਕਤਲ ਹੋਇਆ ਸੀ। ਤੁਹਾਡੀ ਹੀ ਪਾਰਟੀ ਦੇ ਮਨਿੰਦਰ ਸਿੰਘ ਸੇਖੋਂ ਉੱਥੇ ਅਗਵਾਈ ਕਰ ਰਹੇ ਸੀਗੇ, ਉਸ ਕੇਸ ਦਾ ਵੀ ਨਹੀਂ ਹਜੇ ਤੱਕ ਪਤਾ ਲੱਗਿਆ।
ਮੈਂ ਤਾਂ ਇਹ ਇੱਥੋਂ ਦਾ ਕੇਸ ਥੋੜੀ ਹੈ, ਇਹ ਤਾਂ ਮੈਂ ਹਜੇ ਗੋਨਿਆਣੇ ਵੀ ਜਾਣਾ ਹੈ, ਜਿੱਥੇ ਕਰੰਟ ਲਾ ਲਾ ਕੇ ਬੰਦੇ ਨੂੰ ਮਾਰਤਾ ਇਹਨਾਂ ਦੀ police ਨੇ, ਤੇ police ਨੇ ਕੋਈ ਕਾਰਵਾਈ ਨਹੀਂ ਕੀਤੀ। ਹਜੇ ਮੈਂ ਉੱਥੇ ਵੀ ਜਾਣਾ ਹੈ ਕਿ ਜਿਸ ਪ੍ਰਕਾਰ ਦੇ ਹਾਲਾਤ ਬਣੇ ਹੋਏ ਆ, ਇਹ police ਸਟੇਟ ਬਣ ਗਈ ਹੈ। ਮੈਂ ਇਸੇ ਕਰਕੇ ਕਹਿ ਰਿਹਾ police ਸਟੇਟ ਬਣ ਗਈ ਹੈ। ਮੈਂ ਇਹ ਕਹਿ ਰਿਹਾ ਕਿ ਅਗਰ ਸਰਕਾਰ ਆਉਂਦੀ ਹੈ, police ਦੇ ਵਿੱਚ ਰਿਫਾਰਮਸ ਲੈ ਕੇ ਆਉਣ ਦੀ ਲੋੜ ਹੈ, ਕਾਨੂੰਨ ਦੇ ਅੰਦਰ ਇਹਨਾਂ ਦੀਆਂ ਜਿਹੜੀਆਂ ਤਾਕਤਾਂ ਘਟਾਉਣ ਦੀ ਲੋੜ ਹੈ, ਔਰ ਜਿਹੜੇ ਝੂਠੇ police ਵਾਲੇ ਆ, ਜਿਹੜੇ ਲੋਕਾਂ ਦੇ ਮੁਕੱਦਮੇ ਦਰਜ ਕਰਦੇ ਆ, ਕਮਿਸ਼ਨ ਬਿਠਾ ਕੇ ਉਹ ਝੂਠੇ ਪਰਚੇ ਕੈਂਸਲ ਕਰਕੇ ਉਲਟਾ ਉਸੇ police ਵਾਲੇ ਤੇ ਪਰਚਾ ਦਰਜ ਕਰਨਾ ਹੈ ਜਿਹਨੇ ਉਹਨਾਂ ਦੇ ਖਿਲਾਫ ਨਜਾਇਜ਼ ਪਰਚਾ ਕੀਤਾ। 7-7 ਮਹੀਨੇ, ਸਾਲ-ਸਾਲ ਲੋਕ ਜੇਲ੍ਹ ਲਾਏ ਆਉਂਦੇ ਆ, ਮੁੜ ਕੇ ਜੱਜ ਬਰੀ ਕਰ ਦਿੰਦਾ। ਜੇ ਮੁਕੱਦਮਾ ਝੂਠਾ ਹੋਇਆ, ਜੱਜ ਨੇ ਬਰੀ ਕਰਤਾ, ਤਾਂ police ਉਹ ਜਿਹੜਾ ਮੁਕੱਦਮਾ ਹੈ ਉਸ police ਮੁਲਾਜ਼ਮ ਤੇ ਦਰਜ ਹੋ ਜਾਣਾ ਚਾਹੀਦਾ ਤਾਂ ਜੋ, ਔਰ ਉਹਦੀ ਤਨਖਾਹ ਕੱਟ ਲੈਣੀ ਚਾਹੀਦੀ ਹੈ, ਨੌਕਰੀ ਤੋਂ ਬਰਖਾਸਤ ਕਰ ਦੇਣਾ ਚਾਹੀਦਾ ਹੈ। ਇਹ police ਰਿਫਾਰਮਸ ਸਰਕਾਰ ਆਉਣ ਤੇ ਲੈ ਕੇ ਆਵਾਂਗੇ ਤਾਂ ਜੋ ਜਿਹੜੀ police ਸਟੇਟ ਬਣਦੀ ਜਾਂਦੀ ਹੈ, ਇਹ ਅੱਜ ਸਾਡਾ ਪੰਜਾਬ police ਸਟੇਟ ਬਣ ਗਿਆ। ਵਰਦੀ ਧਾਰੀ ਦਾ ਖੌਫ ਹਰ ਵਿਅਕਤੀ ਨੂੰ ਹੈ, ਉਹ ਡਰ ਰਹੇ ਨੇ, ਇਹ ਗੁੰਡੇ ਹੈ।
ਵੜਿੰਗ ਸਾਹਿਬ, ਇੱਕ ਹੋਰ ਸੀਗਾ, ਜੈਨ ਸਾਹਿਬ ਦੇ ਜਿਹੜੇ ਪੀਏ ਸੀ, ਉਹਨਾਂ ਨੂੰ ਹੁਣ ਸਿਹਤ ਮੰਤਰੀ ਦਾ ਓਐਸਡੀ ਲਾਇਆ।
ਹੈਂ?
ਪਹਿਲਾਂ ਜਿਹੜੇ ਦਿੱਲੀ ਵਾਲੇ ਸਾਬਕਾ ਮੰਤਰੀ ਜੈਨ ਦਾ ਪੀਏ ਸੀ ਸ਼ਾਲਿਨੀ ਮਿੱਤਰਾ, ਉਹਨੂੰ ਹੁਣ ਸਿਹਤ ਮੰਤਰੀ ਦਾ ਓਐਸਡੀ ਲਾਇਆ।
ਦੇਖੋ, ਗੱਲ ਇਹ ਹੈ ਭਾਈ, ਪੰਜਾਬ ਨੇ, ਅਸੀਂ ਤਾਂ ਕਹਿੰਦਾ ਚੰਗੀ ਗੱਲ ਹੈ, ਲਾ ਲਓ ਜਿਹਨੇ ਲਾਉਣਾ। ਪੰਜਾਬ ਇਹ ਬਰਦਾਸ਼ਤ ਨਹੀਂ ਕਰਦਾ ਕਿ ਪੰਜਾਬ ਦੇ ਹੱਕਾਂ ਤੇ ਕੋਈ ਬਾਹਰਲਾ ਬੰਦਾ ਡਾਕਾ ਮਾਰੇ। ਅਸੀਂ ਦਿੱਲੀ ਵਾਲੇ ਕੋਈ ਸਾਡੇ ਦੁਸ਼ਮਣ ਨਹੀਂ ਹੈ, ਦਿੱਲੀ ਵਾਲੇ ਇੰਚਾਰਜ ਸਾਡੇ ਵੀ ਲੱਗਦੇ ਹੈ, ਪਰ ਇਹ ਨਹੀਂ ਹੈ ਕਿ ਵੀ ਸਿਹਤ ਮੰਤਰੀ ਦਾ, ਸਾਡੇ ਪੁੱਡਾ ਮਿਨਿਸਟਰ ਦਾ ਪੀਏ ਜਾਂ ਉਹਨੂੰ ਹੋਰ ਚਲਾਉਣਗੇ ਜਾਂ ਕੋਈ ਸਾਡਾ ਬਾਹਰੋਂ ਆ ਕੇ ਚੇਅਰਮੈਨ ਬਣੇਗਾ। ਉਹ ਬਣੇਗਾ ਪੰਜਾਬ ਦਾ ਮੂਲ ਅਧਿਕਾਰੀ, ਪੰਜਾਬ ਦਾ ਜਿਹੜਾ ਨਾਗਰਿਕ ਡੋਮਿਸਾਈਲ ਹੋਏਗਾ। ਲੇਕਿਨ ਇਹਨਾਂ ਨੇ ਤਾਂ ਹੱਦਾਂ ਮੁਕਾਤੀਆਂ। ਮੈਂ ਕਹਿੰਦਾ 1.5 ਸਾਲ ਰਹਿ ਗਿਆ ਇਹਨਾਂ ਨੂੰ, ਤਾਂ ਉਹ ਹੈ ਵੀ ਹੁਣ 1.5 ਸਾਲ ਰਹਿ ਗਿਆ, ਆਪੋ ਧਾਪੀ ਪੈ ਗਈ। ਇਹ ਇਹਨਾਂ ਨੂੰ ਚਾਨਣਾ ਵੀ ਸਾਡੇ ਨਾਲ ਕੀ ਹੋਣਾ, ਜਨਤਾ ਨੇ ਪੰਜਾਬ ਦੀ ਨੇ ਕੀ ਕਰਨਾ। ਸੋ ਇਸ ਕਰਕੇ ਇਹੋ ਜਿਹੀਆਂ ਹਰਕਤਾਂ ਕਰਦੇ ਆ।
ਵੜਿੰਗ ਸਾਹਿਬ, ਸੁਨੀਲ ਜਾਖੜ ਦਾ ਬਿਆਨ ਆਇਆ।
ਸੁਨੀਲ ਜਾਖੜ ਦਾ ਵੀ ਬਿਆਨ ਆਇਆ, ਕੀਤੀ ਹੈ ਸੁਨੀਲ ਜਾਖੜ।
ਬਣਾਇਆ ਨਾ ਵੀ ਸੁਨੀਲ ਜਾਖੜ ਨੇ, ਉਹਨਾਂ ਨੇ ਕਿਹਾ ਵੀ ਆਪਣੀ ਔਕਾਤ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ।
ਕਿਹਨੂੰ?
ਬਿਆਨ ਚੱਲ ਰਿਹਾ, ਤੁਹਾਨੂੰ ਹੀ ਕਹਿ ਰਿਹਾ।
ਔਕਾਤ ਕਿਹਦੀ, ਕੌਣ ਹੈ?
ਉਹ ਕਹਿੰਦੇ ਨੇ ਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਸੀਐਮ ਸਾਹਿਬ ਜਦੋਂ ਗੱਲ ਕਰਦੇ ਨੇ ਕਿ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰੋ, ਤੇ ਉਹਦੇ 'ਚ ਉਹ ਅੱਖਾਂ ਨਹੀਂ ਪਾਉਂਦੇ ਤੇ ਬਾਹਰ ਆ ਕੇ ਜਿਹੜੀ ਗੱਲਬਾਤ ਹੈ ਉਹ ਉੱਥੇ ਕਰਦੇ ਨੇ।
ਯਾਰ ਮੈਂ ਦੇਖੋ, ਮੈਂ ਉਹਨਾਂ ਦਾ ਸਤਿਕਾਰ ਕਰਦਾ ਸੀ, ਪਰ ਜਿਹੜੀ ਔਕਾਤ ਉਕੂਤ ਦੀ ਗੱਲ ਹੈ, ਇਹੋ ਜਿਹੀ ਔਕਾਤ ਰਾਜੇ ਵੜਿੰਗ ਨੇ ਬਥੇਰੇ ਵਾਰੀ ਵੇਖੀ ਹੈ ਤੇ ਵਿਖਾਈ ਹੈ। ਹਰ ਵਿਅਕਤੀ ਨੂੰ ਬੋਲਣ ਤੋਂ ਪਹਿਲਾਂ ਆਪਣੀ ਔਕਾਤ ਵੇਖਣੀ ਚਾਹੀਦੀ ਹੈ। ਮੈਂ ਸ਼ਬਦਾਂ ਦੀ ਜੰਗ ਦੇ ਵਿੱਚ ਬਿਲਕੁਲ ਨਹੀਂ ਪੈਣਾ ਚਾਹੀਦਾ, ਪਰ ਬਦਤਮੀਜ਼ੀ ਦੀ ਹੱਦ ਹੁੰਦੀ ਹੈ।
ਨਹੀਂ ਵੜਿੰਗ ਸਾਹਿਬ, ਉਹ ਇੱਕ ਗੱਲ ਕਹਿੰਦੇ ਆ।
ਜੇ ਕੋਈ ਵਿਅਕਤੀ ਕਿਸੇ ਨੂੰ ਕਹੂਗਾ ਇਹਦੀ ਨਕਲੀ ਪੱਗ ਹੈ, ਇਹ ਅੱਖ 'ਚ ਅੱਖ 'ਚ ਅੱਖ ਪਾ ਕੇ ਜਦੋਂ ਵੇਖਣਾ ਹੋਇਆ, ਜਿੱਥੇ ਵੇਖਣਾ ਹੋਇਆ, ਮੈਂ ਕਿਸੇ ਦੇ ਵੀ ਵੇਖ ਸਕਦਾ। ਮੈਂ ਰੱਬ ਤੋਂ ਕੇਵਲ ਡਰਦਾ, ਪਰ ਮੈਨੂੰ ਲੱਗਦਾ ਇਹ ਬੁਖਲਾਹਟ ਹੈ। ਇਹੋ ਜਿਹੇ ਜਿਹੜੇ ਅਜਗਰ ਹੈ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਨਿਗਲ ਗਏ, ਹੁਣ ਇਹ ਬੀਜੇਪੀ ਨੂੰ ਨਿਗਲ ਰਹੇ ਹੈ, ਅੰਦਰੋਂ ਰਲੇ ਵੇ ਹੈ। ਪਹਿਲਾਂ ਇਹ ਬੀਜੇਪੀ ਨਾਲ ਰਲੇ ਸੀ ਤੇ ਹੁਣ ਇਹ ਕਈ ਹੋਰ ਲੋਕਾਂ ਨਾਲ ਰਲੇ ਹੈ। ਇਹਨਾਂ ਦਾ ਮਕਸਦ ਇਹ ਹੈ, ਜਿਹੜੀ ਥਾਲੀ 'ਚ ਖਾਣਾ ਉਸੇ ਥਾਲੀ 'ਚ ਛੇਦ ਕਰਨਾ।
ਵੜਿੰਗ ਸਰ, ਜੇ ਜਾਖੜ ਜੀ ਵਾਪਸ ਆਉਂਦੇ ਨੇ ਫੇਰ ਜੀ?
ਨਰਿੰਦਰਦੀਪ ਸਿੰਘ ਨੰਨੂ ਗੋਨਿਆਣਾ ਮੰਡੀ ਦੇ ਵਿੱਚ ਨੌਜਵਾਨ ਮਾਰਿਆ ਗਿਆ।
ਹਾਂਜੀ, ਮੈਂ ਜਾ ਰਿਹਾ, ਨੰਨੂ ਸਾਹਿਬ ਦੇ ਘਰ ਜਾ ਰਿਹਾ, ਨੰਨੂ ਸਾਹਿਬ ਦੇ ਘਰ ਜਾ ਰਿਹਾ।
ਤੇ ਕੱਲ ਉਹ ਫੈਮਿਲੀ ਐਸਐਸਪੀ ਆਫਿਸ ਅੱਗੇ ਪ੍ਰੋਟੈਸਟ ਕਰ ਰਹੀ ਹੈ।
ਹਾਂ ਬਿਲਕੁਲ, ਜੇ ਨਿਆਂ ਨਾ ਮਿਲਿਆ, ਜੇ ਉਹ ਐਸਐਚਓ ਡਿਸਮਿਸ ਨਹੀਂ ਕੀਤੇ, ਸਜ਼ਾ ਨਹੀਂ ਦਿੱਤੀ, ਸਲਾਖਾਂ ਪਿੱਛੇ ਨਹੀਂ ਦਿੱਤੇ, ਤਾਂ ਅਸੀਂ ਪੀੜਤ ਪਰਿਵਾਰ ਦੇ ਨਾਲ ਹਰ ਸੰਭਵ ਲੜਾਈ ਲੜਾਂਗੇ।
ਜਾਖੜ ਸਰ, ਵੜਿੰਗ ਸਰ, ਜੇ ਜਾਖੜ ਜੀ ਵਾਪਸ ਆਉਂਦੇ ਨੇ ਕਾਂਗਰਸ ਚ ਲੈ ਲਓਗੇ?
ਇਹੋ ਜਿਹੇ ਨਹਿਸ਼ ਬੰਦੇ ਦੀ ਕਿਉਂ ਗੱਲ ਕਰ ਰਹੇ ਆ?
CI staff 12 Kot Fatta ਦੇ ਕਮਾਊ ਪੁੱਤ ਸੀਗੇ, ਥਾਣਾ ਕੋਟ ਫੱਤਾ ਦੇ। ਇਹਨਾਂ ਬੰਦਿਆਂ ਨੂੰ ਪੁਲਿਸ ਕੁਛ ਨਹੀਂ, ਇਹ ਪਹਿਲਾਂ ਥਾਣੇ ਜਾ ਕੇ ਆਏ ਸਾਹਿਬ, ਇਹ ਕੰਮ ਕਰਨ ਤੋਂ ਪਹਿਲਾਂ 10-11 ਵਜੇ ਇਹੀ ਇਹਨਾਂ ਨੇ ਕੱਪੜੇ ਪਾਏ ਹੈਗੇ।
ਅੱਛਾ, ਤੁਹਾਨੂੰ ਕਿਵੇਂ ਪਤਾ ਥਾਣੇ ਜਾ ਕੇ ਆਏ?
ਮੁਲਾਜ਼ਮ ਦੱਸ ਕੇ ਗਏ, ਫਿਰ SHO ਆਪ ਮੰਨਿਆ, ਕਹਿੰਦਾ ਹੋਰ ਕੰਮ ਆਏ ਸੀਗੇ, ਕਹਿੰਦਾ ਇਹ ਕੰਮ ਨਹੀਂ ਆਏ ਸੀਗੇ। ਤੇ ਫਿਰ ਇਹਦੇ ਜਿਹੜਾ ਡੈਡੀ ਉਹਨੇ ਆਖਿਆ, ਕਹਿੰਦਾ ਮੈਂ 20,000 ਰੁਪਇਆ ਸੀ, ਕਹਿੰਦਾ ਹਫ਼ਤੇ ਦਾ
ਪੱਖਾ ਕਿਉਂ ਬੰਦ ਕਰ?
ਇਹਦੇ ਵੱਜ ਨਾ ਜਾਵੇ।
ਦਿੰਦਾ, 20,000 ਦਿੱਤਾ, ਕਹਿੰਦਾ ਸਾਨੂੰ ਕੁਛ ਨਹੀਂ ਕਹਿੰਦਾ ਕਰ ਸਕਦੇ ਤੁਸੀਂ।
ਤਾਂ ਚੜਿਆ
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਸਾਹਿਬ 40 ਸਾਲ ਹੈ।
ਹੋਇਆ ਕਿੱਦਾਂ, ਕਿਵੇਂ ਕੇਸ ਪਹੁੰਚੇ?
ਸਰ ਮੈਂ ਨਾ ਖੇਤੋਂ ਆ ਰਿਹਾ ਸੀਗਾ ਤੇ ਸਿਮਰੇ ਦਿਹਾੜੀਆ ਬੈਠਾ ਸੀਗਾ ਮੋਟਰਸਾਈਕਲ ਤੇ।
ਜਿਸ ਪੈਰ ਪੈਰ ਮੁੜਦਾ।
ਇਹ ਕਮਾਊ ਪੁੱਤਰ ਹੈ ਥਾਣੇ ਦੇ, ਕਿਹੜਾ ਥਾਣਾ ਦੱਸਿਆ?
ਥਾਣਾ ਕੋਟ ਫੱਤਾ ਜੀ।
ਕੋਟ ਫੱਤੇ ਵਾਲਿਆਂ ਦੇ। ਉੱਥੇ ਤੁਹਾਨੂੰ ਪਤਾ ਹੀ ਹੈ ਜੋ ਚੱਲਦਾ, ਮਹੀਨਾਵਾਰ ਚੱਲਦਾ ਕੰਮ। ਤੇ ਜਿਹੜਾ ਵਿਅਕਤੀ ਫੌਜ ਚੋਂ ਆਇਆ, ਸਾਡੀ ਦੇਸ਼ ਦੀ ਰਾਖੀ ਕਰਦਾ ਔਰ ਉਹ ਪਿੰਡ ਦੇ ਲੋਕਾਂ ਦੀ ਹਿਫਾਜ਼ਤ ਕਰਨਾ ਚਾਹੁੰਦਾ ਸੀ ਮੁੰਡਿਆਂ ਨੂੰ ਕਿ ਪਿੰਡ ਚੋਂ ਨਸ਼ਾ ਵਿਕਣੋਂ ਬੰਦ ਹੋ ਜੇ।
ਹੂੰ
ਲੇਕਿਨ ਉਹ ਕੀ ਹੋਇਆ ਕਿ ਦੋਵੇਂ ਲੱਤਾਂ ਜਿਹੜੀਆਂ ਉਹਨੂੰ ਗਵਾਉਣੀਆਂ ਪਈਆਂ ਆਪਣੀਆਂ ਸੇਵਾ ਦੇ ਵਿੱਚ।
ਹੂੰ
ਇਵੇਂ ਪਿੰਡਾਂ ਦੇ ਵਿੱਚ ਨਸ਼ਾ ਪੂਰੇ ਜੋਰਾਂ ਤੇ ਵਿਕ ਰਿਹਾ ਤੇ SHOਆਂ ਨੂੰ ਤੇ ਥਾਣੇ ਵਾਲੇ ਨੂੰ ਪਤਾ ਹੈ।
ਹੂੰ।
ਇਸ ਘਟਨਾ ਤੋਂ ਬਾਅਦ ਕੋਈ ਬੰਦਾ ਜ਼ੁਰਤ ਕਰੇਗਾ ਇਤਲਾਹ ਦੇਣ ਦੀ? ਕੋਈ ਕਮੇਟੀ ਮੈਂਬਰ ਬਣੇਗਾ? ਇਹ ਮਾਂ-ਬਾਪ ਕਹਿਣਗੇ ਫੌਜੀ ਸਾਹਿਬ ਨੂੰ ਵੀ ਕਿਹੜਾ ਸਾਡੀ ਜਾਨ ਨੂੰ ਸਿਆਪਾ ਪਾਇਆ ਹੈ, ਤੈਨੂੰ ਕੀ ਲੋੜ ਹੈ ਵਿਕਦਾ। ਔਰ ਉਲਟਾ ਮੈਂ ਜਿੱਥੇ ਜਾ ਕੇ ਆਇਆ ਮੁੰਡਾ ਉਹ ਲਖਮੀਰ, ਇਹਨਾਂ ਤੇ ਦਬਾਅ ਪਾਇਆ ਜਾ ਰਿਹਾ ਪੁਲਿਸ ਵੱਲੋਂ ਕਿ ਤੁਸੀਂ ਮੀਡੀਆ 'ਚ ਕਿਉਂ ਆਏ? ਕਿਉਂਕਿ ਜੇ ਮੀਡੀਆ ਚਾਹੁੰਦੇ ਆ ਤਾਂ ਨਸ਼ਾ ਯੁੱਧ ਨਸ਼ਿਆਂ ਵਿਰੁੱਧ ਦੀ ਪੋਲ ਖੁੱਲਦੀ ਹੈ, ਨਸ਼ਾ ਤਾਂ ਉਦੋਂ ਵੱਧ ਗਿਆ। ਇਹ ਕਹਿੰਦੇ ਅਸੀਂ ਨਸ਼ਾ ਖਤਮ ਕਰਤਾ ਹੈ। ਸੋ ਇਸ ਤਰ੍ਹਾਂ ਦੇ ਹਾਲਾਤ ਸਮੁੱਚੇ ਪੰਜਾਬ ਦੇ ਹੈ, ਹਰ ਪਿੰਡ ਦੇ ਹੈ। ਇਹ ਛੋਟਾ ਘਟਨਾਕ੍ਰਮ ਨਹੀਂ ਹੈ ਦੋ ਲੱਤਾਂ ਤੋੜ ਦੇਣੀਆਂ ਔਰ ਉਹਨੂੰ ਘਰੋਂ ਚੱਕ ਕੇ ਲਿਆ ਕੇ ਫਿਰ ਤੋੜਨੀਆਂ। ਤੇ ਇਹਨਾਂ ਨੇ ਕੀ ਕੀਤਾ, ਪੁਲਿਸ ਨੇ ਅੱਖਾਂ ਠੰਡੀਆਂ ਕੀਤੀਆਂ, SHO ਨੂੰ ਬਦਲਿਆ ਹੈ, ਡਿਸਮਿਸ ਨਹੀਂ ਕੀਤਾ ਹੈ। ਔਰ ਮੈਨੂੰ ਨਹੀਂ ਲੱਗਦਾ ਕੋਈ ਆਇਆ SSP ਇੱਥੇ,
ਆਈ ਸੀਗੀ ਮੈਡਮ।
SSP ਜਾਂ ਵੱਡੇ ਅਫਸਰ। ਮੇਰੇ ਕਹਿਣ ਦਾ ਮਤਲਬ ਸਰਕਾਰ ਦੇ ਨੁਮਾਇੰਦੇ ਆਉਣੇ ਚਾਹੀਦੇ ਸੀ ਹੁਣ ਤੱਕ। ਇਹ ਤਾਂ ਵਿਚਾਰਾ ਅਪਾਹਜ ਹੋ ਗਿਆ, ਪੁਲਿਸ ਦੀ ਨੌਕਰੀ ਇਹਨੇ ਲੈਣੀ ਸੀ, ਮੇਰੇ ਭਰਾ ਨੇ ਟੈਸਟ ਦੀ ਤਿਆਰੀ ਕਰ ਰਿਹਾ ਹੈ।
Punjab police ਨੂੰ ਪਰਿਵਾਰ ਦੇ ਮੈਂਬਰ ਨੂੰ, ਪੰਜਾਬ ਦੀ ਸਰਕਾਰ ਨੂੰ ਪੰਜਾਬ ਦੇ ਮੈਂਬਰ ਨੂੰ ਨੌਕਰੀ ਦੇਣੀ ਚਾਹੀਦੀ ਹੈ, ਇਹਨੂੰ ਮੁਆਵਜ਼ਾ ਤੇ ਕੋਈ ਹਰਜਾਨਾ ਦੇਣਾ ਚਾਹੀਦਾ ਤੇ ਉਸ ਪੁਲਿਸ ਮੁਲਾਜ਼ਮ ਤੇ ਜਿਹੜਾ SHO ਸੀ ਉਹਨੂੰ ਡਿਸਮਿਸ ਕਰਨਾ ਚਾਹੀਦਾ ਹੈ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਾਰੀਆਂ ਧਾਰਾਂ ਲਾ ਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ।
ਵੜਿੰਗ ਸਾਹਿਬ,
ਤੇ ਹਜੇ ਤੱਕ ਇੱਕ ਦੋਸ਼ੀ ਫੜਿਆ ਹੀ ਨਹੀਂ ਗਿਆ। ਨਲਾਇਕੀ ਵੇਖ ਲਓ ਸਰਕਾਰ ਦੀ ਕਿੱਡੀ ਆ, ਹਜੇ ਇੱਕ ਦੋਸ਼ੀ ਨਹੀਂ ਫੜਿਆ ਗਿਆ। ਜੇ ਇਹਨਾਂ ਦਾ ਚਿੱਤ ਹੋਵੇ ਤੇ ਮਨ ਹੋਵੇ, ਇਹ ਪਤਾਲ ਚੋਂ ਵੀ ਬੰਦਾ ਲੈ ਆਉਂਦੇ ਆ,
ਵੜਿੰਗ ਸਾਹਿਬ,
ਪਰ police ਰਲੀ ਹੈ।
ਦੋ ਵਿਅਕਤੀ ਹਿਰਾਸਤ 'ਚ ਲੈ ਲਏ, ਤਿੰਨ ਸੀਗੇ ਟੋਟਲ।
ਮੈਂ ਤਾਂ ਕਹਿ ਰਿਹਾ ਕਿ ਤੀਜਾ ਵਿਅਕਤੀ ਅਜੇ ਤੱਕ ਨਹੀਂ ਫੜਿਆ ਗਿਆ।
ਵੜਿੰਗ ਸਾਹਿਬ,
ਕੀ ਹੱਕ ਰੱਸੀ ਹੋਈ ਹੈ, ਕੀ ਸਰਕਾਰ ਨੇ ਕੋਗਨੀਜੈਂਸ ਲਿਆ ਹੈ?
ਵੜਿੰਗ ਸਾਹਿਬ, ਸਭ ਤੋਂ ਵੱਡੀ ਜ਼ਰੂਰਤ ਹੈ ਇਹਨਾਂ ਨੂੰ। ਦੇਖੋ, ਇਸ ਟਾਈਮ ਇਹ ਗਰੀਬੀ ਦੀ ਉਸ ਦੇ ਵਿੱਚ ਚੱਲ ਰਹੇ ਨੇ। ਇੱਕ ਤਾਂ ਲੱਤਾਂ ਟੁੱਟ ਗਈਆਂ ਕਿਉਂਕਿ ਇਹਦੇ ਉੱਤੇ ਪੈਸਾ ਲੱਗਣਾ, ਦੂਜਾ ਬੇਰੁਜ਼ਗਾਰੀ, ਕਿਉਂਕਿ ਬੇਟੇ ਨੂੰ ਨੌਕਰੀ ਜਿਹੜੀ ਹੈ ਉਹਦੇ ਲਈ ਤੁਸੀਂ ਕੁਛ।
ਦੇਖੋ, ਮੈਂ ਇਹ ਗੱਲ ਕਰ ਰਿਹਾ, ਸਰਕਾਰ ਨੂੰ ਚਾਹੀਦਾ ਕਿ ਪਰਿਵਾਰ ਦੇ ਮੈਂਬਰ ਨੂੰ ਨੌਕਰੀ, ਇਲਾਜ ਇਹਨਾਂ ਦਾ ਸਾਰਾ ਡਿਪਟੀ ਕਮਿਸ਼ਨਰ ਜਿਹੜਾ ਬਠਿੰਡਾ ਉਹ ਮੁਫਤ ਕਰਾਵੇ, ਦੋਸ਼ੀਆਂ ਨੂੰ ਸਜ਼ਾ ਮਿਲੇ, SHO ਜਿਹੜਾ ਵੀ ਉੱਥੇ ਮੌਜੂਦਾ ਸੀ ਉਹ ਡਿਸਮਿਸ ਹੋਵੇ ਔਰ ਸਿੱਟ ਬਣਾ ਕੇ ਉੱਚ ਪੱਧਰ ਦੀ ਕਮੇਟੀ ਬਣਾ ਕੇ ਕਿ ਇੱਥੇ ਪਿੰਡ 'ਚ ਨਸ਼ਾ ਥਾਣੇ ਵਾਲਿਆਂ ਦੀ ਸ਼ਹਿ ਨਾਲ ਵਿਕਦਾ ਸੀ ਤੇ ਕਿਹੜੇ ਕਿਹੜੇ ਇਨਵੋਲਵਡ ਹੈ, ਉਹ ਸਾਰੀ ਗੱਲ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ।
ਇਹਨਾਂ ਨੇ ਇਲਜ਼ਾਮ ਵੀ ਲਾਇਆ ਵੀ ਮਹੀਨੇ ਲੈਂਦੇ ਨੇ ਜੀ ਉੱਥੇ।
ਹਾਂ, 100%, ਕਿਉਂਕਿ ਇਹ ਉਸ ਪਿੰਡ ਦੇ ਬਾਸ਼ਿੰਦੇ ਨੇ, ਊਂ ਤਾਂ ਕੋਈ ਬੋਲਦਾ ਹੀ ਨਹੀਂ। ਇਹ police ਦੀ ਸ਼ਹਿ ਤੋਂ ਬਿਨਾਂ ਲੱਤਾਂ ਤੋੜੀਆਂ ਜਾ ਨਹੀਂ ਸਕਦੀਆਂ। ਇਹਨਾਂ ਨੇ ਇਹ ਵੀ ਕਿਹਾ ਵੀ ਉਹ 20 ਮਿੰਟ ਪਹਿਲਾਂ ਮਿਲ ਕੇ ਆਏ ਨੇ, ਥਾਣੇ 'ਚ ਗਏ ਸੀ। SHO ਆਪ ਮੰਨਿਆ ਵੀ ਮੈਨੂੰ ਮਿਲਣ ਆਏ ਸੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਦੋਸ਼ੀਆਂ ਨੂੰ ਵੀ ਸਾਡੀ ਗੱਲਬਾਤ ਹੈਗੀ ਆ ਤੇ ਅਸੀਂ ਆ ਕਾਰਾ ਕਰ ਦਈਏ। ਪਰ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਪਰਿਵਾਰ ਦੇ ਨਾਲ ਆ, ਸਰਕਾਰ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਸਾਰੀਆਂ ਡਿਮਾਂਡਾਂ ਮੰਗੋ, ਨਹੀਂ ਤਾਂ ਇਹਨਾਂ ਦੀ ਲੜਾਈ ਕਾਂਗਰਸ ਪਾਰਟੀ ਲੜੇਗੀ। ਸੜਕਾਂ ਤੇ ਆ ਕੇ ਲੜਨੀ ਪਵੇ, ਧਰਨਾ ਲਾ ਕੇ ਲੜਨੀ ਪਵੇ, ਤੁਹਾਨੂੰ ਟਾਈਮ ਤੇ ਸਮਾਂ ਦਿੰਦੇ ਆ। ਜੇ ਇਹ ਗੱਲਾਂ ਨਾ ਹੋਈਆਂ ਤੇ ਫੇਰ ਫੌਜੀ ਸਾਹਿਬ ਨੂੰ ਲੈ ਕੇ ਥੋੜੇ ਬਾਹਰ ਚ ਧਰਨਾ ਲਾਵਾਂਗੇ। ਸਾਡੇ ਕੋਲ ਇਹੀ ਹੈ, ਐਜੀਟੇਸ਼ਨ ਕਰਾਂਗੇ। ਫਿਰ ਇਹ ਨਾ ਕਿਹੋ ਜੋ ਵੀ ਜਾਣ ਬੁੱਝ ਕੇ ਅਸੀਂ ਗੱਲ ਨੂੰ ਉਛਾਲ ਰਹੇ ਹਾਂ। ਅਸੀਂ ਬਿਲਕੁਲ ਨਹੀਂ ਉਛਾਲ ਰਹੇ। ਤੁਸੀਂ ਇਹਨਾਂ ਦਾ ਹੱਕ ਰਸੀ ਕਰਾ ਦਿਓ, ਪਰਿਵਾਰ ਦੇ ਮੈਂਬਰ ਨੂੰ ਨੌਕਰੀ ਦੇ ਦਿਓ, ਇਹਨਾਂ ਦਾ ਹਰਜਾਨਾ ਭਰ ਦਿਓ, ਇਲਾਜ ਕਰਾ ਲਓ, ਦੋਸ਼ੀਆਂ ਨੂੰ ਫੜ ਲਓ, police ਨੂੰ ਸਜ਼ਾ ਦੇ ਦਿਓ, ਗੱਲ ਖਤਮ।
ਹਰਜਾਨਾ ਦਾ ਕੀ ਬਣਨੀਆਂ ਦੀ ਕਮਰਾ ਦੇਖੋ ਜੀ, ਕਮਰਾ ਨਹੀਂ ਬਦਲਿਆ ਕੈਂਪ ਤੇ, ਕਹਿੰਦੇ 5500 ਭਰੋ ਫਿਰ ਉਹ ਕਰਾਂਗੇ।
ਕੌਣ ਕਹਿੰਦਾ?
ਡਾਕਟਰ ਸਾਹਿਬ ਕਹਿ ਰਹੇ ਜੀ, ਕਹਿੰਦੇ ਜੀ ਅਲੱਗ ਤੋਂ 5500 ਭਰਨਾ ਪਊ ਤੁਹਾਨੂੰ ਜੀ।
ਨਾਲੇ ਪੰਨੂ ਜੀ ਆਏ ਸੀਗੇ ਆਮ ਆਦਮੀ ਪਾਰਟੀ ਦੇ, ਉਹ ਕਹਿ ਕੇ ਗਏ ਵੀ ਪੂਰਾ ਖਰਚਾ ਅਸੀਂ ਚੱਕਾਂਗੇ ਸਰਕਾਰ।
ਕੋਈ ਗੱਲ ਨਹੀਂ ਬ੍ਰਦਰ, ਮੈਨੂੰ ਕਿਸੇ ਦਾ ਤਾਂ ਪਤਾ ਨਹੀਂ। ਜੇ ਕਮਰਾ ਤੁਹਾਡਾ ਅੱਜ ਸਵੇਰ ਤੱਕ ਨਹੀਂ ਬਦਲਿਆ ਜਾਂਦਾ ਤਾਂ ਕਮਰਾ ਸਾਡੇ ਵੱਲੋਂ ਮੈਂ ਬਡਿਆਲ ਸਾਹਿਬ ਨੂੰ ਕਹਿ ਦੂੰਗਾ, ਉਹ ਜਿਹੜਾ ਖਰਚਾ ਆਊਗਾ ਅਸੀਂ ਕਮਰੇ ਦਾ ਖਰਚਾ ਦੇ ਦਿਆਂਗੇ।
ਇੱਥੇ ਵੀਰੇ ਯਾਰ ਪੰਨੂ ਸਾਹਿਬ ਕੀ ਹੈ? ਪੰਨੂ ਸਾਹਿਬ ਤਾਂ ਇੱਕ ਪ੍ਰਵਕਤਾ ਨਹੀਂ। ਸਰਕਾਰ ਦਾ ਕੋਈ ਮੰਤਰੀ ਆਵੇ, ਸਰਕਾਰ ਦਾ ਕੋਈ ਐਮਐਲਏ ਆਵੇ, ਸਰਕਾਰ ਦਾ ਕੋਈ ਹੋਰ ਨੁਮਾਇੰਦਾ ਆਵੇ। ਕੋਈ ਨਹੀਂ ਫੌਜੀ ਸਾਹਿਬ, ਤਕੜਾ ਰਹੇ, ਤਕੜਾ ਰਹੇ, ਤਕੜਾ ਰਹੇ। ਮੈਂ ਕਰਾਉਣਾ ਹੈ, ਮੈਂ ਆਇਆ ਹੀ ਤੇਰੇ ਵਾਸਤੇ ਸਪੈਸ਼ਲ। ਇਹ ਲੜਾਈ ਲੜਾਂਗੇ। ਜੇ ਇਹਨਾਂ ਨੇ 2-3 ਦਿਨਾਂ ਚ ਨਾ ਕੀਤਾ, ਰਾਜਨ ਜੀ, ਮੌੜ ਸਾਹਿਬ, ਕਮਾਲੂ ਜੀ, ਗੋਰਾ ਜੀ, ਅੱਜ ਸਾਡਾ ਸੰਦੀਪ ਹੈ, ਸਾਰਿਆਂ ਨੂੰ ਭੇਜੂੰਗਾ, ਉਹ ਅਸੀਂ ਕਰਦੇ ਹਾਂ। ਜੇ ਤੁਹਾਡਾ ਕਮਰਾ ਨਹੀਂ ਬਦਲ ਰਹੇ ਬਈ ਉਹ 5500 ਵਾਲਾ, ਕੋਈ ਗੱਲ ਨਹੀਂ, ਅਸੀਂ ਕਰਵਾ ਦਿੰਦੇ ਹਾਂ। ਠੀਕ ਹੈ ਨਾ?
ਇੱਕ ਜੀ ਮੋਬਾਈਲ ਫੋਨ ਨਹੀਂ ਮਿਲਿਆ ਡੈਡੀ ਦੇ ਜੀ, ਉਹ 'ਚ ਸਾਰੇ ਪ੍ਰੂਫ ਸੀਗੇ ਆਪਣੇ।
ਅੱਛਾ, ਮੋਬਾਈਲ ਮੈਂ ਐਸਐਸਪੀ ਨਾਲ ਗੱਲ ਕਰ ਲੈਣਾ। ਤੇਰੇ ਡੈਡੀ ਹੈ? ਚਿੰਤਾ ਨਾ ਕਰ ਫੌਜ ਸਾਹਿਬ, ਮੇਰਾ ਨੰਬਰ ਵੀ ਹੈਗਾ, ਲੈ ਵੀ ਲਿਓ ਤੇ ਮੇਰੇ ਨਾਲ ਸੰਪਰਕ ਚ ਰਹੋ।
ਠੀਕ ਹੈ।
ਗੋਰਾ ਜੀ, ਕਮਾਲੂ ਜੀ, ਤੁਸੀਂ ਇੱਥੇ ਗੇੜਾ ਮਾਰਦੇ ਰਹੋ।
ਹਾਂਜੀ।
ਹਾਂ ਸਰ, ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ ਵਾਪਰਿਆ?
ਹਾਂਜੀ ਸਰ।
ਸਰ, ਨਾਮ ਦੱਸਿਓ ਆਪਣਾ ਤੇ ਕੀ ਘਟਨਾ ਵਾਪਰੀ?
ਮੇਰਾ ਨਾਮ ਰਣਵੀਰ ਸਿੰਘ ਹੈ ਜੀ, ਇੱਕ ਸਰਵਿਸਮੈਨ ਹਾਂ ਮੈਂ, ਪਿੰਡ ਭਾਈ ਬਖਤੌਰ ਹੈ।
ਇਹ ਘਟਨਾ ਕੀ ਵਾਪਰੀ ਹੈ ਜਿਹੜੀਆਂ ਤੁਹਾਡੇ ਉੱਪਰ?
ਇਹ ਸਰ ਮੈਂ ਚਿੱਟੇ ਦੇ ਵਰਖਲਾਫ ਇੱਕ ਆਵਾਜ਼ ਚੁੱਕਦਾ ਸੀਗਾ, ਇਸ ਕਰਕੇ ਜਿਹੜੇ ਚਿੱਟੇ ਦੇ ਵਪਾਰੀ ਹੈ ਤੇ ਉਹਨਾਂ ਨੇ ਸਰ ਇਹ ਮੇਰਾ ਇਹ ਹਾਲ ਕਰਤਾ, ਤੁਹਾਡੇ ਸਾਹਮਣੇ ਹੈ।
ਕੋਈ ਕਮੇਟੀ ਵਗੈਰਾ ਬਣਾਈ ਗਈ ਸੀ ਜਿਹੜੀ?
ਹਾਂ ਸਰ, 2023 ਦੇ ਵਿੱਚ ਅਸੀਂ ਕਮੇਟੀ ਬਣਾਈ ਸੀ ਜਿਹਦੇ ਵਿੱਚ 40 ਮੈਂਬਰ ਸੀਗੇ ਤੇ ਉਸ ਤੋਂ ਬਾਅਦ ਸਰ ਅਸੀਂ ਇਹ 10 ਕੁ ਦਿਨਾਂ 'ਚ ਬੰਦ ਕਰਤਾ ਜੀ ਸਾਰਾ ਚਿੱਟਾ, ਜਿਹੜਾ punjab sarkar ਦਾ ਜ਼ੋਰ ਲੱਗਿਆ ਗਾ ਤੇ ਜਿਹੜਾ ਡੈਡਲਾਈਨ 31 ਤਰੀਕ ਦਿੱਤੀ ਸੀਗੀ ਤੇ ਹਜੇ ਤੱਕ ਨਹੀਂ ਹੋਇਆ ਤੇ ਅਸੀਂ ਆਪਣੇ ਪਿੰਡ ਦੇ ਵਿੱਚ ਬੰਦ ਕਰਤਾ ਸੀਗਾ। ਇਹ ਇੱਕ punjab police ਦੀ ਸਾਜ਼ਿਸ਼ ਦੇ ਕਾਰਨ ਇਹ ਦੁਬਾਰੇ ਇਹ ਚੱਲ ਪਿਆ। ਕਮੇਟੀਆਂ ਟੁੱਟ ਗਈਆਂ ਪਿੰਡਾਂ ਦੇ ਵਿੱਚੋਂ ਤੇ ਕਾਲੀਆਂ ਭੇਡਾਂ ਜਿਹੜੀਆਂ punjab police ਦੇ ਵਿੱਚ, ਉਹਨਾਂ ਦੇ ਕਾਰਨ ਇਹ ਜਿਹੜੇ ਬੰਦੇ ਨੇ ਮੇਰੇ ਸੱਟ ਮਾਰੀ ਹੈ, ਕੁਲਦੀਪ ਸਿੰਘ ਕਾਲਾ, ਇਹ 10 ਸਾਲਾਂ ਤੋਂ ਬਲੈਕ ਕਰ ਰਿਹਾ ਜੀ।
ਸਭ ਤੋਂ ਵੱਡਾ ਕਾਰਨ ਕੀ ਮੰਨਦੇ ਹੋ ਇਹ ਘਟਨਾ ਦਾ? ਕੀ ਮੰਨਦੇ ਹੋ?
ਇਹ ਘਟਨਾ ਦਾ ਕਾਰਨ ਇਹ ਹੈ ਸਰ, ਮੈਂ ਦੱਸੀ ਜਾਂਦਾ ਵੀ ਇਹ ਜਿਹੜਾ ਕੁਲਦੀਪ ਸਿੰਘ ਕਾਲਾ ਹੈਗਾ 10 ਸਾਲਾਂ ਤੋਂ ਬਲੈਕ ਕਰ ਰਿਹਾ ਹੈਗਾ। ਪਹਿਲਾਂ ਦਾਰੂ ਵੇਚਦਾ ਸੀਗਾ, ਉਸ ਤੋਂ ਬਾਅਦ ਇਹ ਪੋਸਤ ਦਾ ਕੰਮ ਕਰਦਾ ਸੀਗਾ, ਉਸ ਤੋਂ ਬਾਅਦ ਚਿੱਟਾ ਆ ਗਿਆ, ਚਿੱਟਾ ਵੇਚਣ ਲੱਗ ਗਿਆ। ਪਿੰਡ ਦੇ 20-25 ਮੁੰਡੇ ਲਾਤੇ ਗਰੀਬ ਘਰਾਂ ਦੇ ਬੱਚੇ ਤੇ ਉਹਨਾਂ ਨੂੰ ਸਪਲਾਈ ਕਰਨ ਲੱਗ ਤਾਂ ਉਹ ਬੱਚੇ ਅੱਗੇ ਲਾਉਣ ਲੱਗ ਗਏ ਵੇਚਦੇ ਵੇਚਦੇ ਤੇ ਅੱਗੇ ਚੋਰੀਆਂ ਕਰਨ ਲੱਗ ਗਏ ਤੇ 5-4 ਬੱਚੇ ਮਰ ਵੀ ਗਏ ਸਰ।
ਇਸ ਗੱਲ ਨੂੰ ਲੈ ਕੇ ਤੁਸੀਂ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਮੈਸੇਜ ਲਾਇਆ ਸੀ ਵੀ ਇਹ ਕਰਕੇ ਆ?
ਸਰ ਇਹਨਾਂ ਨੇ ਸਾਡੇ ਪਿੰਡ ਜਦੋਂ ਇਹ ਕਮੇਟੀ ਬਣੀ ਹੈ ਸਰ, ਅਸੀਂ ਇਹਨਾਂ ਨੂੰ ਫੜ ਫੜ ਕੇ ਬੰਦੇ ਦਿੰਦੇ ਰਹੇ, ਤੀਜੇ ਦਿਨ ਬਾਹਰ ਆ ਜਾਂਦੇ ਸੀਗੇ।
ਵੀ ਜਿਹ 'ਚ ਅਸੀਂ ਫੜਾ ਦਿੰਦੇ ਸੀਗੇ ਇਹਨਾਂ ਨੂੰ ਸਮੇਤ ਚਿੱਟਾ ਡਰੱਗ ਮਨੀ ਦੇ ਸਮੇਤ, ਉਹ ਹਫ਼ਤੇ ਬਾਅਦ ਸਾਡੇ ਕੋਲੇ ਖੜੇ ਹੁੰਦੇ ਸੀਗੇ।
ਕਾਰਨ ਕੀ ਕਾਰਨ ਕਿਉਂ ਹੈ ਇਸ ਤਰ੍ਹਾਂ ਬਾਹਰ ਆਏ?
ਕਾਨੂੰਨ ਮਾੜਾ ਸਰ।
ਪੁਲਿਸ ਜਦੋਂ ਪਰਚਾ ਦੇ ਦਿੰਦੀ ਹੈ, ਉਹ ਫਿਰ ਬਾਹਰ ਆ ਜਾਂਦਾ, ਫਿਰ ਆ ਕੇ ਫਿਰ ਵੇਚਣ ਲੱਗ ਜਾਂਦੇ, ਦੁਬਾਰਾ ਉਹੀ ਕੰਮ ਸ਼ੁਰੂ ਕਰ ਦਿੰਦੇ।
ਸਰ ਪਾਉਂਦੇ ਨਹੀਂ ਨਾ।
ਅੱਛਾ, ਜਦੋਂ ਤੁਸੀਂ ਇਸ ਘਟਨਾ ਜਦੋਂ ਵਾਪਰੀ ਹੈ ਤੇ ਤੁਸੀਂ ਪੁਲਿਸ ਦੇ ਵੱਲੋਂ ਕਾਰਵਾਈ ਕਿਸ ਤਰੀਕੇ ਦੀ ਕੀਤੀ ਗਈ ਹੈ ਔਰ ਇਸ ਤੋਂ ਪਹਿਲਾਂ ਕੀ ਤੁਹਾਡੇ ਕੋਲ ਸ਼ਿਕਾਇਤ ਵੀ ਦਿੱਤੀ ਗਈ ਸੀ ਕਿ ਇਸ ਤਰੀਕੇ ਨਾਲ ਪਿੰਡ ਦੇ ਵਿੱਚ ਨਸ਼ਾ ਵਿਕਦਾ?
ਹਾਂ ਸਰ, ਸ਼ਿਕਾਇਤ ਦਿੱਤੀ ਹੈ ਪੁਲਿਸ ਨੂੰ।
ਕਿਸ ਨੂੰ ਸ਼ਿਕਾਇਤ?
ਹੈਂ?
ਕਿਸ ਨੂੰ ਸ਼ਿਕਾਇਤ?
ਸਾਡੇ ਐਸਐਚਓ ਸਾਹਿਬ 6-6 ਮਹੀਨਿਆਂ ਬਾਅਦ ਬਦਲੀ, ਜਿਹੜੇ ਵੀ ਐਸਐਚਓ ਆਇਆ ਸੀ ਦੱਸਦੇ ਰਹੇ ਸਭ ਵੀ ਸਾਡੇ ਪਿੰਡ ਵੀ ਖੁੱਲ੍ਹਾ ਵਿਕ ਰਿਹਾ ਹੈਗਾ ਨਸ਼ਾ।
ਜੀ।
ਪਰ ਜਿਹੜਾ ਕੁਲਦੀਪ ਸਿੰਘ ਕਾਲਾ 20,000 ਰੁਪਈਆ 7 ਦਿਨਾਂ ਤੋਂ ਦੇ ਰਿਹਾ ਹੈਗਾ, ਉਹਦੀ ਸੁਣਨਗੇ ਕਿ ਮੇਰੀ ਸੁਣਨਗੇ ਸਰ?
ਕਿਹਨੂੰ ਦੇ ਰਿਹਾ ਸੀ?
ਥਾਣਾ ਕੋਟਫੱਤਾ।
ਠੀਕ ਹੈ।
ਤੁਹਾਨੂੰ ਕਿਹਾ ਵੀ ਉਹਨੇ ਵੀ ਕਰਨਾ ਪੈਸੇ ਦੇ
ਸਰ ਜਦੋਂ
ਉਹਦੇ ਪਿਓ ਨੇ ਕਿਹਾ ਵੀ ਇੱਕ ਤਾਂ ਆਪਣੇ ਪਿੰਡ ਦੇ ਵਿਚਾਲੇ।
ਪਿੰਡ ਦੇ ਵਿਚਾਲੇ ਹਿੱਕ ਥਾਪੜ ਕੇ ਆਖਿਆ, ਕਹਿੰਦਾ ਮੈਂ 20,000 ਦੇ ਆਇਆ ਅੱਜ, 20,000 ਦੇ ਕੇ ਆਇਆ ਤੇ ਕਹਿੰਦਾ ਅੱਜ ਬੰਦਾ ਮਾਰਨਾ, ਕਹਿੰਦਾ ਮੈਂ ਪਿਸਟਲ ਸਰੇਆਮ ਗੱਡੀ ਦੇ ਉੱਤੇ ਲਈ ਫਿਰਦੇ ਸੀਗੇ ਤੇ ਸਾਨੂੰ ਨਹੀਂ ਪਤਾ ਵੀ ਸਾਡੇ ਨਾਲ ਹੀ ਇਹ ਕੁਛ ਕਰੂਗਾ ਇਹ।
ਇਹ ਤੁਹਾਡੇ ਨਾਲ ਹਮਲਾ ਹੋਇਆ ਉਦੋਂ ਗੱਲ ਕੀ ਹੈ ਉਸਨੇ?
ਹੈਂ?
ਜਦੋਂ ਹਮਲਾ ਕੀਤਾ ਉਸ ਤੋਂ ਬਾਅਦ ਗੱਲ ਕਹੀ ਹੈ?
ਉਸ ਤੋਂ ਪਹਿਲਾਂ ਸਰ।
ਪਹਿਲਾਂ ਕਹੀ ਹੈ।
ਹਾਂਜੀ ਹਾਂਜੀ।
ਤੇ ਜਿਹੜਾ ਫਾਇਰਿੰਗ ਕੀਤੀ ਹੈ ਉਹ
ਉਹ ਤੋਂ ਬਾਅਦ ਕਰੀ ਗੱਡੀ 'ਚ ਕਰੀ
ਉਦੋਂ ਬਾਅਦ ਕੀਤੀ ਹੈ ਸਰ, ਇਹ ਕਰਕੇ ਸਾਰਾ ਕੁਛ।
ਓਕੇ।
ਵੀਡੀਓ ਬਣਾਈ ਹੈ।
ਤੇ ਮੇਰੇ ਤੇ ਕਿਉਂ ਹੋਇਆ ਸਰ? 40 39 ਮੈਂਬਰ ਹੋਰ ਵੀ, ਮੈਂ ਫਰੰਟ ਲਾਈਨ ਦੇ ਉੱਤੇ ਆ ਕੇ ਲੜਦਾ ਸੀਗਾ ਇਸ ਕਰਕੇ।
ਤੇ ਜਿਸ ਦਿਨ ਘਟਨਾ ਵਾਪਰੀ ਹੈ, ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਸਰ ਮੈਂ ਖੇਤੋਂ ਆ ਰਿਹਾ ਸੀਗਾ,
ਜਾ ਕਿੱਥੇ ਰਹੇ ਸੀ ਘਰ ਨੂੰ?
ਘਰੇ ਆ ਰਿਹਾ ਸੀਗਾ ਖੇਤੋਂ।
ਤੇ ਉਹ ਵਿਅਕਤੀ ਕਿੱਥੇ ਸੀ?
ਉਹ ਵਿਅਕਤੀ ਸਰ ਕਿਤੇ ਗੱਡੀ ਲਈ ਖੜੇ ਸੀ ਪਿੱਛੇ ਮੇਰੀ ਰੈਕੀ ਕਰਕੇ ਨਾ, ਤੇ ਗੱਡੀ ਲਾ ਛੱਡੀ ਪਿੱਛੇ ਮੇਰੇ ਉਹਨਾਂ ਨੇ, ਪਿੱਛੋਂ ਲਿਆ ਕੇ ਗੱਡੀ ਮਾਰੀ ਸਾਹਿਬ ਤੇ।
ਘਟਨਾ ਤੋਂ ਪਹਿਲਾਂ ਮਿਲੇ ਤੁਹਾਡੇ ਨੂੰ ਇਹ ਵਿਅਕਤੀ, ਕੋਈ ਗੱਲ ਹੋਈ ਹੋਵੇ ਕਿਸੇ ਚੀਜ਼ ਨੂੰ ਲੈ ਕੇ?